ਵਧੀਆ ਰਹੀ ਯਾਤਰਾ। ਚਲੋ ਵਧੀਆ। ਆ ਬੂਟ ਹੈ।
ਵਾਓ, ਕਿੰਨਾ ਵਧੀਆ ਬਈ, ਵਾਹ ਬਈ ਵਾਹ, ਬਹੁਤ ਹੈਵੀ ਹੁੰਦਾ ਇਹ। ਲਓ ਜੀ, ਇੱਥੋਂ ਹੀ ਯਾਤਰਾ ਸ਼ੁਰੂ ਕਰੀ ਤੀ ਤੇ ਇੱਥੇ ਹੀ ਸਮਾਪਤੀ ਕਰਤੀ। ਹਾਂ, ਆ ਜਾਓ ਜੀ, ਆ ਜਾਓ। ਇੰਨੇ ਦਿਨਾਂ ਬਾਅਦ ਇੰਨਾ ਤੇਜ਼ ਮੀਂਹ ਦੇਖਿਆ ਆ। ਤੁਸੀਂ ਦੇਖੋ, ਐਨ ਪੂਰੀ ਬਰਸਾਤ ਪੈ ਰਹੀ ਆ। ਇਹ ਸਾਨੂੰ ਦੇਖਣ ਤਾਂ ਐਂ ਲੱਗਦਾ ਕਿਸੇ ਜੰਗਲ 'ਚ ਖੜੇ ਹੁੰਦੇ ਆ। ਦੇਖੋ, ਦੂਰ ਦੂਰ ਤੱਕ ਨੂੰ ਹਲਕੇ ਹਲਕੇ ਛਿੱਟੇ ਜਿਹੇ ਗਿਰਨ ਲੱਗ ਗਏ ਆ। ਪਿੱਛੇ ਆ ਜਾਓ, ਪਿੱਛੇ ਇੱਧਰ ਆ ਲਾਈਨ ਬਾਈ ਆ, ਪਿੱਛੇ ਲਾਈਨ ਚ ਆ ਜਾਓ, ਪਿੱਛੇ ਲਾਈਨ, ਪਿੱਛੇ ਲਾਈਨ ਚ, ਪਿੱਛੇ ਲਾਈਨ। ਪੁੱਜ ਗਿਆ ਜੀ ਨਿਊ ਚੰਡੀਗੜ੍ਹ। ਲੰਬੀਆਂ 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 ਬਿਲਡਿੰਗਾਂ ਉਹ ਸਾਹਮਣੇ ਵੀ। ਜਿਹੜੀਆਂ ਬੱਸਾਂ ਬੁੱਸਾਂ ਨਾਲ ਨੇੜੇ ਤੇੜੇ ਲੰਘਦੇ ਉਹਨਾਂ ਨੂੰ ਸਾਈਡ ਦੇ ਦਿਓ ਕਰੋ ਮੇਰਾ ਵੀਰ, ਤੇ ਇਹਨਾਂ ਨੇ ਸਵਾਰੀਆਂ ਚੱਕਣੀਆਂ ਹੁੰਦੀਆਂ, ਟਾਈਮ ਨਾਲ ਪਹੁੰਚਣਾ ਹੁੰਦਾ, ਇਹਨਾਂ ਨਾਲ ਰੇਸਾਂ ਨਾ ਲਾਇਆ ਕਰੋ ਬਸ। ਲਓ ਜੀ, ਲੱਗੀ ਆਪਣੇ ਕੰਮਾਂ ਕਾਰਾਂ ਪਰ। ਤੇ ਇਹ ਵੀ ਪਾਕਿਸਤਾਨ ਜਾ ਕੇ ਕਿੱਦਾਂ ਰਿਹਾ ਸਫ਼ਰ, ਪਾਕਿਸਤਾਨ ਯਾਤਰਾ?
ਬਹੁਤ ਸੋਹਣਾ, ਬਹੁਤ ਸੋਹਣਾ, ਵਧੀਆ ਯਾਤਰਾ ਹੋ ਗਈ।
ਹਾਂ ਹਾਂ
ਪਾਕਿਸਤਾਨੀ ਭਰਾ ਮਿਲੇ ਬਾਅਦ ਬਹੁਤ ਪਿਆਰ ਕਰਦੇ ਆ।
ਬਹੁਤ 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 ਬਹੁਤ।
ਇਹ ਤਾਂ ਬਸ ਆਪਣੀਆਂ ਸਰਕਾਰਾਂ ਨੇ ਵੰਡ ਜੀ ਕਰੀ ਵੀ ਹੈ, ਜੇ ਖੋਲ੍ਹ ਦੇਵੇ ਤਾਂ ਉਹਨਾਂ ਦਾ ਵਿਚਾਰਿਆਂ ਦਾ ਰੁਜ਼ਗਾਰ ਇੰਨਾ ਚੱਲੇ ਵੀ ਗੱਲ ਛੱਡ ਦੇ।
ਹੂੰ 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 ਯਾਰ ਟ੍ਰੇਡ ਹੋਊਗੀ, ਉੱਧਰ ਇੱਧਰ ਆਉਣਾ, ਇੱਧਰ ਉੱਧਰ ਜਾਣਾ।
ਬਹੁਤ ਪ੍ਰੇਮ ਭਰਾ। ਅਸੀਂ ਉਈਓ ਡਰੀ ਜਾਂਦੇ ਵੀ ਇੱਧਰ ਉੱਧਰ ਚੱਲ ਜਾਵਾਂਗੇ, ਅਸੀਂ ਉੱਧਰ ਜਾ ਕੇ ਕਿਆ ਕਰਨਾ, ਸਾਡੀ ਕਰੰਸੀ ਡਬਲ ਆ ਉੱਧਰ, ਅਸੀਂ ਉੱਥੇ ਜਾ ਕੇ ਕਿਆ ਕਰੂੰਗੇ?
ਹਾਂ ਹਾਂ
ਨਾ ਸਾਡਾ ਕੋਈ ਰਿਸ਼ਤੇਦਾਰ, ਨਾ ਲੈਣਾ ਨਾ ਦੇਣਾ। ਅਸੀਂ ਤਾਂ ਜਦ ਮਹਾਰਾਜ ਦੇ ਦਰਸ਼ਨ ਕਰਨ ਗਏ ਸੀ, ਦਰਸ਼ਨ ਕਰਕੇ ਆਪਣੇ ਘਰ ਆ ਗਏ।
ਦਰਸ਼ਨ ਕਰਕੇ ਆ। ਹੂੰ
ਇਹ ਤਾਂ ਜਿਹੜੇ ਹੋਰ ਵੀ ਪਾਕਿਸਤਾਨ 'ਚ ਗੁਰਦੁਆਰੇ ਆ, ਉਹਨਾਂ ਨੂੰ ਵੀ ਖੋਲ੍ਹ ਦੇਣਾ ਚਾਹੀਦਾ।
ਹਾਂ ਖੋਲ੍ਹ ਦੇਣਾ ਚਾਹੀਦਾ, ਤਰੱਕੀ ਹੋ ਜੂਗੀ, ਦੋਨਾਂ ਮੁਲਕਾਂ ਟ੍ਰੇਡ ਹੋਵੇ ਆਪਸ, ਇੱਧਰ ਉੱਧਰ ਪੈਸਾ ਘੁੰਮੇ ਆਪਸ ਦੇ ਵਿੱਚ।
ਦੇਖੋ ਪਾਕਿਸਤਾਨ ਦੀ ਤਰੱਕੀ ਹੋ ਜਾਏਗੀ। ਟ੍ਰੇਡ, ਹਾਂ।
ਹਾਂ, ਹੁਣ ਗੱਡੀ ਤੇ ਦੇਖੀਏ ਫਿਰ ਕਿਆ ਹੋ ਗਿਆ। ਗੱਡੀ ਦੇ ਨਾ ਮੂਹਰਲੇ ਟਾਇਰ ਦੀ ਹਵਾ ਨਿਕਲ ਗਈ। ਮੇਰੇ ਕੋਲ ਟਾਈਮ ਹੈ ਨਹੀਂ ਤਾਂ ਦੇਖ ਤਾਂ ਚੱਲ ਪਊ ਨਾ, ਦੇਖ ਤਾਂ ਚਲਾ ਕੇ ਫਿਰ। ਨਹੀਂ, ਪੰਪ ਮਾਰ ਦੇ ਦੂਜਾ ਹਵਾ ਫਿਰ ਚਲਾ ਕੇ ਦੇਖ ਮਾੜੀ ਜਿਹੀ ਫਿਰ ਸਲਮ ਮਾਰ ਕੇ ਨਾ। ਟਾਇਰ ਦੀ ਹਵਾ ਨਿਕਲੀ ਹੋਈ ਹੈ ਯਾਰ, ਹੈਗੀ ਥੋੜੀ ਜਿਹੀ ਹਵਾ ਤਾਂ ਚੱਲ ਪਊ, ਕੱਢ ਦੂ ਟਾਈਮ। ਆਹ ਲੱਗਦਾ ਇੱਥੇ ਨੇੜੇ ਦੇਖਦਾ ਆ ਮੇਖ ਵੱਜੀ ਹੋਈ ਇੱਥੇ ਆ। ਹੈ ਤਾਂ ਘੱਟੇ ਆ। ਚੱਲ ਅੱਡੇ ਚਲੀ ਜਾਣੀ ਜਦ ਤੱਕ ਤਾਂ ਖੁੱਲਾ ਦਰਵਾਜ਼ਾ ਅੱਗੇ। ਮੈਂ ਕਿਹਾ ਲੰਘੇ ਚੱਲੇ ਆ।
ਜਾਣਾ ਫਿਰ?
ਮੈਂ ਕਿਹਾ ਨਹੀਂ, ਮੈਂ ਆ ਜਾਣਾ, ਮੈਂ ਉਹ ਆਪੇ ਘਰ ਤੇ ਲੈ ਜਾਣਗੇ ਮੈਨੂੰ ਆ ਕੇ।
ਠੀਕ ਹੈ, ਚੱਲ ਠੀਕ ਹੈ।
ਹਾਂ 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 ਤੁਸੀਂ ਕਿਹੜੇ ਰੋਜ਼ ਰੋਜ਼ ਆਉਣਾ ਹੁੰਦਾ।
ਖਬਰ ਨੂੰ ਉਹਦੇ ਕੋਲ ਵੀ ਚੱਲੀ ਤੇ ਮੈਂ ਕਿਹਾ ਮੈਂ ਚਲੋ ਅਸੀਂ ਵੀ ਇਹੋ ਜਿਹੇ ਹੀ ਲਵਾਏ ਆ।
ਆ ਜਾਓ, ਆ ਜਾਓ, ਸਾਡੇ ਕੋਲ ਵੀ ਆ ਜਾਓ, ਮਾਰ ਦਿਆ ਕਰੋ ਗੇੜਾ। ਠੀਕ।
ਹੋਰ ਠੀਕ ਹੈ।
ਅੱਛਾ, ਆ ਜਾਓ। ਅਸੀਂ ਪਹਿਲਾਂ ਸਾਡਾ ਦੂਜਾ ਲੱਗਾ ਬਹੁਤ ਭਾਰਾ ਤਾ ਇਹ ਫਾਈਬਰ ਜੀ ਵਿੱਚ ਪਾਤੀ ਬਹੁਤ ਵਧੀਆ ਵਧੀਆ ਦਰਵਾਜ਼ਾ।
ਹਾਂ, ਅਸੀਂ ਵੀ ਲਵਾਏ ਆ ਹੁਣ ਉਹ ਗੇਟ ਪਰਲੇ ਪਾਸੇ।
ਹਾਂ, ਆ ਜਾਓ ਜੀ, ਆ ਜਾਓ। ਲਓ ਭਾਈ, ਬੀਬੀ ਨੂੰ ਚਾਹ ਪਾਣੀ, ਰੋਟੀ ਪਾਣੀ ਜੋ ਖਾਊਗੀ ਖਿਲਾਓ ਬੀਬੀ ਨੂੰ ਅੱਜ।
ਲੈ ਲੈ, ਕੁਛ ਨਹੀਂ ਖਾਣਾ ਮੈਂ ਪੁੱਤ, ਕੁਛ ਖਾ ਕੇ, ਸਭ ਕੁਛ ਖਾ ਕੇ ਆਈ ਆ।
ਚਾਹ ਪੀ ਲਓ ਫਿਰ ਥੋੜੀ ਜਿਹੀ ਫਿਰ।
ਹਾਜ਼ਰੀ ਖਾ ਕੇ ਆਈ ਆ ਸਭ ਕੁਛ।
ਫੋਨ ਹੁਣ ਆਉਂਦਾ ਨਾ ਤੁਹਾਨੂੰ ਹੈ।
ਕਹਿੰਦੇ ਮੈਨੂੰ ਵੀ ਕਹਿੰਦਾ ਤਾਂ ਵੀ ਲੈ ਜਾਵਾ।
ਚਲੋ ਫਿਰ ਤੁਸੀਂ ਅਗਲੀ ਵਾਰ ਸੋਨੀ ਨੂੰ ਆ ਤੇ ਪੱਖੇ ਥੱਲੇ ਨੂੰ ਹੋ ਜਾਓ, ਕੋਈ ਗੱਭੇ ਨੂੰ ਹੋ ਜਾਓ, ਇੱਥੇ ਬਹਿ ਜਾਓ।
ਬਸ ਕੋਈ ਨਹੀਂ, ਮੈਂ ਬੈਠੀ ਆ, ਕੋਈ ਨਹੀਂ। ਬਸ ਵੇਟ ਬਾਏ।
ਜਿਹੜੀ ਬੀਬੀ ਹੁਣ ਆਈ ਸੀ ਨਾ, ਉਹ ਸਾਡੇ ਜਦੋਂ ਅਸੀਂ ਨਾ ਪਿੰਡ ਦੇ ਗੱਭੇ ਰਹਿੰਦੇ ਹੁੰਦੇ ਸੀ, ਸਾਡੀ ਇਹਨਾਂ ਨਾਲ ਕੰਧ ਸਾਂਝੀ ਹੁੰਦੀ ਸੀ। ਮੈਂ ਬਹੁਤ ਛੋਟਾ ਜਿਹਾ ਹੁੰਦਾ ਸੀ ਹੁਣ, ਮੈਂ ਪੰਜ ਛੇ ਸਾਲ ਦਾ। ਫਿਰ ਅਸੀਂ ਜਿੱਥੇ ਸਰਬਜੀਤ ਰਾਂ ਦਾ ਘਰ ਆ, ਉੱਥੇ ਆ ਗਏ ਤੇ ਉਸ ਤੋਂ ਬਾਅਦ ਫਿਰ ਡੈਡੀ ਨੇ ਇੱਥੇ ਪਾ ਲਿਆ ਸੀ ਘਰ। ਫਿਰ ਪ੍ਰੇਮ ਪ੍ਰੇਮ ਪਿਆਰ ਬਹੁਤ ਹੈ, ਬਹੁਤ ਚੰਗੇ ਨੇਚਰ ਦੇ, ਗੱਲਾਂ ਬਾਤਾਂ ਕੀਤੀਆਂ, ਚਾਹ ਪੀ ਕੇ ਗਏ ਸਾਡੇ ਕੋਲ ਤੇ ਪੁਰਾਣੀਆਂ ਮੰਮੀ ਡੈਡੀ ਦੀਆਂ ਗੱਲਾਂ ਬਾਤਾਂ ਕੀਤੀਆਂ। ਫਿਰ ਮਨ ਜਿਹਾ ਭਰਿਆ ਜਦੋਂ ਗੱਲਾਂ ਬਾਤਾਂ ਜੀ ਕਰਦੇ ਨੇ ਸਾਰੀਆਂ, ਦੱਸਦੇ ਤੇਰੀ ਮੰਮੀ ਇੱਦਾਂ ਸੀ, ਡੈਡੀ ਤੇਰੇ ਇੱਦਾਂ ਸੀ, ਐਂ ਮਿਲਦੇ ਸੀ, ਐਂ ਗਿਲਦੇ ਸੀ। ਤੇ ਇਹਨਾਂ ਦੇ ਮੁੰਡੇ ਦਾ ਵਿਆਹ ਸੀ ਤੇ ਜਿੰਨੇ ਵੀ ਸਾਰੇ ਰਿਸ਼ਤੇਦਾਰ ਫਿਰ ਨਾ ਜਿਹੜੇ ਨਾਨਕੇ ਆਏ ਸੀ, ਉੱਪਰ ਚੁਬਾਰੇ ਪਰ ਪਏ ਸੀ, ਉਹ ਥੱਲੇ ਪਏ ਤੇ ਦੱਸਦੇ ਸਾਰੇ ਗੱਲਾਂ ਬਾਤਾਂ ਸਾਂਝੀਆਂ। ਉਸ ਟਾਈਮ ਫਿਰ ਮੈਂ ਬਾਹਰ ਤਾ। ਤੇ ਅੱਜ ਅੱਜ ਚੱਲਿਆ ਜੀ ਪੀਜੀਆਈ ਲੰਗਰ ਲੈ ਕੇ। ਮੇਰੇ ਲਾਗ ਦੇ ਦੋਨੇ ਪਿੰਡਾਂ ਦੇ ਮੁੰਡੇ ਇਕੱਠੇ ਹੋ ਕੇ ਲੰਗਰ ਲਾਉਂਦੇ ਹੁੰਦੇ ਆ ਹਫ਼ਤੇ ਬਾਅਦ ਜਾਂ ਦਸ ਦਿਨ ਬਾਅਦ, ਤੇ ਉਹਦੇ ਵਿੱਚ ਆਪਾਂ ਵੀ ਥੋੜ੍ਹਾ ਬਹੁਤਾ ਯੋਗਦਾਨ ਪਾ ਦਿੰਦੇ। ਅੱਜ ਕਹਿੰਦੇ ਤੈਂ ਜਾਣਾ, ਮੈਂ ਕਿਹਾ ਚਲੋ ਚੱਲਦੇ ਹਾਂ। ਜਾਣਾ ਤਾਂ ਹੈ ਸੀ ਮੈਂ ਉੱਧਰ ਨੂੰ, ਮੇਰੀ ਥਾਰ ਖੜ੍ਹੀ ਆ ਉੱਥੇ ਏਜੰਸੀ ਦੇ ਵਿੱਚ, ਉਹ ਠੀਕ ਹੋ ਗਈ, ਉਹਦਾ ਕੂਲੈਂਟ ਲੀਕ ਹੋ ਗਿਆ ਸੀ ਸਾਰਾ, ਗਰਮ ਹੋਣ ਲੱਗ ਗਈ। ਤੇ ਜਾ ਕੇ ਪੁੱਛਦੇ ਹੋਰ ਕਿਆ ਪ੍ਰੋਬਲਮ ਤੀ ਉਹਦੀ। ਤੇ ਨਾਲੇ ਗੱਡੀ ਆ ਰਹੀ ਹੈ, ਥਾਰ ਆ ਰਹੀ ਹੈ ਫਾਈਵ ਸੀਟਰ, ਉਹਦੀ ਵੀ ਆਪਾਂ ਨੇ ਬੁਕਿੰਗ ਕਰਾਉਣੀ ਹੈ। ਇਹ ਵੀ ਜੋੜ ਲਿਓ ਵਿੱਚ ਜਿਹੜੇ ਬੰਦੇ ਕਰਦੇ ਆ ਨਾ। ਲੈ ਹੁਣ ਥਾਰ ਵੀ ਲੈਣੀ ਹੈ, ਮਕਾਨ ਵੀ ਪਾਉਣਾ, ਸ਼ੋਰੂਮ ਵੀ ਲੈਣਾ, ਡਿਫੈਂਡਰ ਵੀ ਲੈਣੀ, ਇਹ ਵੀ ਕਰਨਾ, ਉਹ ਵੀ ਕਰਨਾ, ਚੱਲੇ ਜਾਂਦਾ। ਚੰਗਾ ਜੀ, ਫਿਰ ਮੇਰੇ ਬਟੂਏ 'ਚ ਪੈਸੇ ਪਾ ਦਿੰਦੇ ਥੋੜ੍ਹੇ ਜਿਹੇ।
ਹਾਂਜੀ, ਕੱਲ ਆਏ ਸਰ ਲੱਗੇ।
ਹਾਂ ਲਾ ਕੇ ਫਿਰ ਮੈਂ ਨੂੰ ਦੇ ਦਿੱਤੇ ਤੇ ਮੈਂ
ਮੈਂ ਕਹਿੰਦਾ ਮੈਂ ਵੀ ਦੇ ਦੇ ਤੇ।
ਮੈਂ ਦੇ ਦਿੱਤੇ ਤੇ ਉਹਨੂੰ, ਉਹਨਾਂ ਜਿੰਨੇ ਸਤਾਰਾਂ ਮੁੰਡੇ ਦਾ ਅਪਲਾਈ ਕੀਤਾ ਸੀ ਉਹਨੇ ਵੀਜ਼ਾ, ਜਿਹਨੇ ਪੇਪਰ ਭਰੇ ਤੇ ਸਾਰਿਆਂ ਦੇ ਸੌ ਸੌ ਰੁਪਏ ਲਿੱਤਾ ਤਾ। ਫਿਰ ਮੈਂ ਕਿਹਾ ਮੈਂ ਸਤਾਰਾਂ ਸੌ ਰੁਪਏ ਫੜਾਤਾ ਤਾ, ਮੈਂ ਉੱਥੇ ਗੱਲੇ 'ਚ ਪਾਇਆ ਉਹਨਾਂ ਸਾਰਿਆਂ ਦੇ ਨਾਂ ਦੇ ਐਂ ਕਹਿ ਤਾ, ਹਾਂ ਐਂ ਫੜਾਤੇ ਤੈਨੂੰ ਮੈਂ।
ਹੂੰ। ਅੱਛਾ।
ਤੇ ਉਹ ਜਿਹੜੇ ਤਾਂ ਤਿੰਨ ਹਜ਼ਾਰ ਦਿੱਤਾ ਤਾ, ਤੇ ਫਿਰ ਮੇਰੇ ਕੋਲ ਵੀ ਖਰਚੇ ਹੋ ਗਏ, ਮੇਰੇ ਕੋਲ ਪਿੱਛੇ ਰਹਿ ਗਿਆ ਕਿੰਨਾ, ਸਤਾ ਤੇਰਾਂ ਸੌ ਰੁਪਏ ਰਹਿ ਗਿਆ। ਤਾਂ ਕੱਲ੍ਹ ਸਾਰਾ ਲੱਗ ਗਿਆ ਤੇਰਾਂ ਸੌ ਰੁਪਈਆ।
ਸਤਾਰਾਂ ਸੌ ਚ ਦੋ ਸੌ ਰੁਪਈਆ ਇਹਨਾਂ ਨੇ ਖਾ ਲਿਆ ਤਾਂ ਮੁੰਡਿਆਂ ਨੇ ਮੈਂ ਤੇ ਲੈ ਕੇ।
ਚੱਲ ਕੋਈ ਗੱਲ ਨੀ, ਫਿਰ ਕੀ ਹੋ ਗਿਆ।
ਨਹੀਂ, ਉਹ ਦੱਸ ਰਹੀ ਐ ਵੀ ਦੋ ਸੌ ਰੁਪਈਆ ਤਾਂ ਪਹਿਲੇ ਦਿਨ ਹੀ ਲੈ ਲਏ ਇਹਨਾਂ ਨੇ।
ਹੂੰ ਫਿਰ ਰਸਤੇ 'ਚ ਮੈਂ ਇਹਨਾਂ ਨੂੰ ਭਾਈ ਸੋਲਾਂ ਸੌ ਰੁਪਏ ਦੇ ਪਰੌਂਠੇ ਖਿਲਾਤੇ ਤੇ।
ਅੱਛਾ।
ਹਾਂ ਮੈਂ ਚੱਲ ਕੋਈ ਨਹੀਂ, ਸੇਵਾ ਭਾਈ ਉਹ ਐਂ ਕਿਸੇ ਨੇ ਅੱਗੇ ਸੇਵਾ ਲੁੱਟ ਲਈ, ਇਹਨਾਂ ਨੂੰ ਘਰਾਂ ਰੱਖਿਆ, ਤੁਸੀਂ ਦੇਖ ਹੀ ਲਿਓ ਇਹਨਾਂ ਦੇ ਸਾਰੇ ਬਲੌਗ, ਜਿਹਨੇ ਘਰਾਂ ਰੱਖਿਆ ਉਹਨਾਂ ਨੇ ਸੇਵਾ ਲੁੱਟ ਲਈ। ਮੈਂ ਕਿਹਾ ਭਾਈ ਚਲੋ ਮੇਰੇ ਵੱਲ ਤੇ ਵੀ ਥੋੜ੍ਹੀ ਬਹੁਤ ਸੇਵਾ ਲੱਗ ਜਾਵੇ, ਇਹਨਾਂ ਦੀ ਯਾਤਰਾ ਸਫਲ ਰਹੇ। ਵੈਸੇ ਵੀ ਸਫਲੇ ਪਾਸੇ ਆ ਰਹੇ ਆ ਹੁਣ। ਹਾਂ ਬਲੌਗ ਥੋੜ੍ਹੇ ਅੱਗੇ ਪਿੱਛੇ ਆ ਆਪਣੇ। ਤੇ ਸੰਡੇ ਦੀ ਮੈਂ ਛੁੱਟੀ ਕਰ ਲਾ, ਹੁਣ ਸੰਡੇ ਮੈਂ ਬਲੌਗ ਨਹੀਂ ਪਾਉਂਦਾ, ਕੋਸ਼ਿਸ਼ ਕਰਦਾ ਵੀ ਇੱਕ ਦਿਨ ਰੈਸਟ ਕੀਤੀ ਜਾਵੇ। ਦੋ ਹਜ਼ਾਰ ਦੇ ਦਿਓ,
ਦੋ ਹਜ਼ਾਰ।
ਬਹੁਤ ਆ, ਦੋ ਹਜ਼ਾਰ ਸਰ ਜਾਣਾ। ਉੱਥੇ ਵੀ ਹੁਣ ਜਿਹੜੇ ਮੁੰਡੇ ਲੰਗਰ ਲੈ ਕੇ ਜਾਂਦੇ ਆ, ਉਹਨਾਂ ਨੂੰ ਵੀ ਕੁਛ ਨਾ ਕੁਛ ਖਿਲਾ ਪਿਲਾ ਦੇਵਾਂਗੇ, ਉਹਨਾਂ ਦੀ ਸੇਵਾ ਆਪਾਂ ਲੁੱਟ ਲਾਂਗੇ ਫਿਰ ਦੁਬਾਰੇ। ਚੱਲੀਏ, ਲੇਟ ਕਰਾਤਾ ਉਹਨੇ, ਅੱਧਾ ਘੰਟਾ ਲੇਟ ਆ ਤੈਅ ਸਮੇਂ ਤੋਂ। ਉਹ ਉਹ ਸਾਹਮਣੇ ਆ ਗਈ ਲੱਖੀ ਦੀ ਗੱਡੀ। ਐ ਗੱਡੀ 'ਚ ਕਿਹੜੀ ਐ ਗੱਡੀ 'ਚ ਰੱਖਿਆ ਸਮਾਨ ਕਿ ਲੈ ਕੇ ਲੰਘ ਗਏ ਉਹ, ਪਤਾ ਲੱਗੂਗਾ ਹੁਣ ਜਾ ਕੇ ਵੀ ਕਿਆ ਹਿਸਾਬ ਕਿਤਾਬ ਹੈ।
ਬਾਕੀ ਬੰਦੇ
ਬਾਕੀ ਬੰਦੇ ਹੋੜੇ
ਨਾ ਘੁੰਮਦਾ ਆ ਉਹ ਜਿਹੜਾ ਸਾਹਮਣੇ ਤੇ ਪਿੱਛੇ ਤੇ ਤੰਨੇ ਵਰਗੇ ਲੱਗਦਾ ਬਿਲਕੁਲ। ਇਹ ਆ ਦੇਖ
ਤੰਨਾ ਸਭ ਪਾਸੇ ਤੰਨਾ ਦਿਖਦਾ ਬਾਈ।
ਮੈਂ ਕਿਹਾ ਤੰਨਾ ਉਹ ਸੇਮ ਉਹੀ ਕੱਪੜੇ ਪਾਏ ਉਹਨੇ।
ਹਾਂ ਉਹੀ ਹੈ ਵੀ ਤੰਨੇ ਦਾ ਦੋਸਤ ਆ ਪੱਕਾ।
ਹਾਂ
ਹੂੰ ਕਲਾਸ ਫੈਲੋ ਤੰਨੇ ਦਾ।
ਹਾਂ ਬਈ ਲੰਗਰ ਦੇ ਕੋਈ ਰਹਿਤ ਮਰਿਆਦਾ ਹੁੰਦੀਆਂ ਯਾਰ। ਆਹ ਕਾ ਚੱਕਰ ਹੈ? ਵਾਲੇ ਵਾਲੇ ਇਹ ਭਾਈ ਲੰਗਰਾਂ ਵਾਲੇ ਸੋਹਣੇ ਸੋਹਣੇ ਮੁੰਡੇ।
ਚਲੋ ਬਾਈ
ਚਲੋ ਵੀ ਚੱਲੀਏ ਫਿਰ।
ਚਲੋ ਬਾਈ, ਲੈ ਕੇ ਵਾਹਿਗੁਰੂ ਨੂੰ ਲਾਂਗੇ ਸਾਰੇ
ਵਾਹਿਗੁਰੂ। ਉਹ ਗੱਦੇ ਵਾਲੇ ਚਲੋ ਜਾ ਕੇ ਲੰਗਰਾਂ ਦੀ ਸੇਵਾ ਕਰੀ। ਮੈਂ ਪਹਿਲੀ ਵਾਰ ਚੱਲਿਆ ਨਾ, ਦੂਜੀ ਵਾਰ।
ਪਹਿਲਾਂ ਜਾਂਦੇ ਹੁੰਦੇ ਤੇ ਬਾਈ।
ਪਹਿਲਾਂ ਨਹੀਂ, ਪਹਿਲਾਂ ਗਿਆ ਸੀ ਨੇਤਰਨ ਲੰਗਰ ਲਾਇਆ ਸੀ। ਅੱਜ ਤੋਂ ਮੈਂ ਕਹਿੰਦਾ ਹੋ ਗਏ ਹੁਣ ਪੰਜ ਛੇ ਸਾਲ ਹੋ ਗਏ।
ਹੁਣ ਤੁਹਾਨੂੰ ਪੱਕਾ ਜੋੜ ਦੇਣਾ ਸੀ।
ਕੋਈ ਗੱਲ ਨਹੀਂ, ਜੁੜ ਗਿਆ ਤੁਹਾਡੇ ਨਾਲ ਬਾਈ। ਹੁਣ ਹੁਣ ਲੰਗਰਾਂ ਦੇ ਕਿਆ ਕਹਿੰਦਾ ਹੁੰਦਾ, ਉੱਥੇ ਦੇ ਬਲੌਗ ਆਇਆ ਕਰਨਾ ਪੀਜੀਆਈ ਦੇ।
ਜੋੜ ਕੇ ਜੁੜ ਗਿਆ
ਰੱਬ ਸ਼ੁਕਰ ਕਿ ਨਾ ਕਿਸੇ ਨੂੰ ਬਾਈ ਲੋੜ ਪਵੇ ਉੱਥੇ, ਸਿਹਤਾਂ ਦਾ ਖਿਆਲ ਰੱਖੋ। ਜਿਹੜੀਆਂ ਬੱਸਾਂ ਬੁੱਸਾਂ ਨਾਲ ਨੇੜੇ ਤੇੜੇ ਲੰਘਦੇ ਉਹਨਾਂ ਨੂੰ ਸਾਈਡ ਦੇ ਦਿਓ ਕਰੋ ਮੇਰਾ ਵੀਰ। ਕਿ ਇਹਨਾਂ ਨੇ ਸਵਾਰੀਆਂ ਚੱਕਣੀਆਂ ਹੁੰਦੀਆਂ, ਟਾਈਮ ਨਾਲ ਪਹੁੰਚਣਾ ਹੁੰਦਾ। ਇਹਨਾਂ ਨਾਲ ਰੇਸਾਂ ਨਾ ਲਾਇਆ ਕਰੋ ਬਸ। ਇਹਨਾਂ ਦਾ ਬਾਈ ਤੂੰ ਲੰਘ ਜਾ, ਅਸੀਂ ਪਿੱਛੇ ਪਿੱਛੇ ਲਾ ਲੈਂਦੇ ਤੇਰੇ। ਇਹਨਾਂ ਡੇਲੀ ਦਾ ਕੰਮ ਉਹਦਾ ਕੱਟ ਕੁੱਟ ਮਾਰ ਹੁਣ ਦੇ ਲੈ। ਦੂਜੀ ਸਾਈਡ ਜਾ ਰਿਹਾ ਉਹ, ਸਾਹਮਣੇ ਤਾਂ ਕੋਈ ਰਸਤਾ ਕਲੀਅਰ ਦਿਖ ਨਹੀਂ ਰਿਹਾ ਹੈਗਾ। ਆਉਣ ਦੇਖਣਾ ਜਿਹੜਾ ਆਉਂਦਾ ਅੱਗੇ ਤੇ ਆਹ ਵਾਲਾ ਸਾਈਡ ਕਰੂਗਾ।
ਪਿੱਛੇ ਅਸੀਂ ਲਾ ਲਏ।
ਨਾ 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 ਤੂੰ ਨਾ ਲਾ, ਟਰੈਕਟਰ ਆਉਂਦਾ ਮੂਹਰੇ।
ਉਹਨਾਂ ਨੇ ਚਾਰ ਪੰਜ ਵੀ ਜਾਣੇ ਸਾਨੂੰ ਨਾ ਰੱਖੀ ਮਾਰ।
ਆਪਣਾ ਜਾ ਰਿਹਾ ਹੈ ਲੱਖੀ, ਆਪਣਾ ਜਾ ਰਿਹਾ ਲੰਗਰ।
ਹੈਂ ਕਿਆ ਜੀ?
ਨਾ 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 ਬਈ, ਆਪਣਾ
ਹਾਂ ਆਪਣਾ ਪਹੁੰਚ ਗਿਆ ਉੱਥੇ।
ਆਪਣਾ ਵਾ ਅੱਗੇ ਹੋਣਾ ਕਿਤੇ ਥੋੜਾ ਜਿਹਾ, ਦੋ ਤਿੰਨ ਕਿਲੋਮੀਟਰ ਅੱਗੇ ਹੀ ਹੈ, ਜ਼ਿਆਦਾ ਨਹੀਂ ਹੈ।
ਅੱਛਾ ਪੁੱਜ ਗਿਆ ਜੀ ਨਿਊ ਚੰਡੀਗੜ੍ਹ। ਲੰਬੀਆਂ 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 ਬਿਲਡਿੰਗਾਂ ਉਹ ਸਾਹਮਣੇ ਵੀ ਆ। ਸੋਹਣੀਏ ਸੁੰਜਰਾ ਦਾ ਬਾਰਡਰ ਚੰਡੀਗੜ੍ਹ 'ਚ ਵੜ ਚੁੱਕੇ ਆ।
ਪੰਜ
ਇੱਥੇ ਨਾ ਕਿਤੇ ਉਹ ਉੱਥੇ ਕਿਤੇ ਲਾਈ ਕੈਮਰਾ ਲਾਈ ਖੜੇ ਹੁੰਦੇ ਇਹ
ਆ ਲੱਗੇ ਹੋਏ ਹੈਗੇ ਉੱਪਰ।
ਉੱਪਰ। ਇੱਥੇ ਇੱਥੇ ਵੀ ਲਾਤੇ ਨੇ
ਹਾਂ
ਵੱਡੇ ਵਾਲੇ ਆ, ਵੱਡੇ ਵਾਲੇ ਕੈਮਰੇ
ਉਹ ਤਾਂ ਆਹ ਸਾਹਮਣੇ
ਹਾਂ
ਇਹ ਤਾਂ ਨਹੀਂ ਹੈਗਾ ਦੱਸਣੇ ਵਾਲੇ।
ਕਿਆ ਦੱਸਣਾ ਨੇ ਸਪੀਡ ਲਿਮਟ
ਹਾਂ
ਛੋਟੇ ਨਾ
ਇਹ ਆਪੇ ਕੈਚ ਕਰਕੇ ਨਾ ਆਪੇ ਮਾਰਨੀ ਆਨਲਾਈਨ।
ਅੱਛਾ
ਆਨਲਾਈਨ ਚਲਾਉਣ ਹੁੰਦਾ ਬਾਈ ਹੁਣ ਤਾਂ।
ਪੁੱਜ ਗਏ ਜੀ ਪੀਜੀਆਈ। ਇੱਥੇ ਕਿਤੇ ਗੱਡੀ ਖੜਾਵਾਂਗੇ ਹੁਣ।
ਨਹੀਂ ਨਹੀਂ, ਮੈਂ ਤੁਹਾਨੂੰ ਪਾ ਦਵਾਂ ਜੀ।
ਇੱਦਾਂ ਲਾਈਨ ਲੱਗ ਜਾਂਦੀ ਆ। ਕਿੱਥੇ ਖੜੀ ਆ?
ਔਰ ਸਾਹਮਣੇ ਸ਼ੁਰੂ ਹੀ ਕਰਤਾ, ਸ਼ੁਰੂ ਹੀ ਕਰਤਾ ਉਹਨਾਂ।
ਕਿੱਧਰ? ਉਹ ਉੱਥੇ। ਅੱਛਾ ਸ਼ੁਰੂ ਵੀ ਕਰਤਾ ਆਪਣੇ ਬੰਦਿਆਂ ਨੇ ਤਾਂ ਲੰਗਰ।
ਨਾ ਵਧੀਆ
ਬੰਦੇ ਬਹੁਤ।
ਹਾਂ
ਰੂਪਾ ਵੀ ਹੈ ਬਾਈ।
ਰੂਪਾ ਬਾਈ ਵੀ ਆਇਆ ਹੋਇਆ। ਵੀਰਾਂ ਨੇ ਲੰਗਰ ਲਾਇਆ ਹੋਇਆ ਹੈ। ਸਾਈਡ ਵੀ ਪਾਣੀ ਵੀ ਦੇ ਰਹੇ ਆ। ਦੇਖੀ ਵੀਰੇ, ਦੇਖੀ ਸਾਈਡ ਦੇ ਇੱਧਰ ਖੜੇ ਆ। ਇਹ ਪਤਾ ਨਹੀਂ ਕਿਹੜੇ ਪਿੰਡ ਦਾ ਆਇਆ ਹੋਣਾ ਲੰਗਰ। ਇੱਕ ਇਹ ਸਾਈਡ ਤੇ ਲਾਈਨ ਲੱਗੀ, ਇੱਕ ਇੱਧਰ ਤੇ ਲੱਗ ਗਈ।
ਦੋਨਾਂ ਜੀ ਡਾਕਟਰ ਵੀ ਖੜਾ ਇੱਥੇ ਹੈ।
ये काला नमक जाएगा लस्सी के अंदर, वो लस्सी का ड्रम है।
ਹਾਂ, ਅੱਛਾ, ਲੱਸੀ ਵੀ ਸ਼ੁਰੂ ਕਰਨੀ ਨਾਲ।
हम्म
ਵਾਹ ਬਈ ਵਾਹ, ਲੱਸੀ ਦਾ ਲੰਗਰ ਵੀ ਨਾਲੇ ਨਾਲ ਆ। ਲੱਸੀ ਲੈਂਦੀ ਹੋਈ ਹੈ। ਕਿਹੜੇ ਪਿੰਡ ਤੋਂ ਲਾਇਆ ਵੀਰੇ ਲੰਗਰ?
ਪਿੰਡ ਬਹਿਲੂ ਹੈ ਜੀ, ਅਨੰਦਪੁਰ ਸਾਹਿਬ ਕੋਲ।
ਅਨੰਦਪੁਰ ਸਾਹਿਬ ਤੋਂ ਆਇਆ। ਠੀਕ ਹੈ ਵੀਰੇ, ਅਨੰਦਪੁਰ ਸਾਹਿਬ ਵਿੱਚ ਲਾਇਆ ਹੋਇਆ ਲੰਗਰ ਇਹਨਾਂ ਨੇ। ਅੱਛਾ ਅੱਛਾ ਅੱਛਾ, ਇੱਕ ਸਾਲ ਬਾਅਦ ਲਾਉਂਦੇ ਵੀਰੇ ਉਹਨੇ ਲੰਗਰ ਲਾ ਕੇ ਇੱਥੇ। ਬਾਅਦ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਬਸ ਬਹੁਤ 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 ਉਹ ਏਦਾਂ ਨਹੀਂ ਖੜ ਜੀ, ਗਲਤੀ ਕਰ ਲੈਂਦਾ ਮੈਂ। ਹੈ ਥੋੜਾ ਥੋੜਾ ਘੋਲ ਘੋਲ ਕੇ ਪਾਈ ਜਾ, ਉਂਗਲੀ ਮਾਰ ਲੱਗ ਨਹੀਂ ਇੱਕ ਵਾਰੀ। ਲਓ ਜੀ, ਸਭ ਤੋਂ ਵੱਡੀ ਸੇਵਾ ਭਾਈ ਲੱਗੀ ਹੋਈ ਹੈ ਇੱਥੇ।
ਕਿੰਨੇ ਕੁ ਰਹਿ ਗਿਆ?
ਉਹ ਪਿੱਛੇ ਆ ਜਾਓ, ਪਿੱਛੇ ਇੱਧਰ ਆ ਲਾਈਨ ਪਾਈ ਆ, ਪਿੱਛੇ ਲਾਈਨ ਚ ਆ ਜਾਓ, ਪਿੱਛੇ ਲਾਈਨ, ਪਿੱਛੇ ਲਾਈਨ ਚ, ਪਿੱਛੇ ਲਾਈਨ, ਪਿੱਛੇ ਲਾਈਨ ਚ ਆਓ, ਲਾਈਨ ਚ ਲਾਈਨ ਖੜੋ, ਦੇ ਦੂੰਗਾ, ਦੇ ਦੂੰਗਾ। ਠੀਕ ਵੀ ਹੁਣ ਲੱਗ ਗਿਆ ਸੇਵਾ ਕਰਨ। ਮੈਨੂੰ ਲੱਗਦਾ ਪਰ ਚਾ ਰਾਈਸ ਖਤਮ ਹੋ ਗਿਆ। ਇੱਕ ਹੋਰ ਗੱਡੀ ਆ ਗਈ ਆ। ਸਾਡੇ ਲੰਗਰ ਦੀ ਸਮਾਪਤੀ ਹੋ ਚੁੱਕੀ ਹੈ। ਉੱਧਰ ਦੂਜੀ ਸਾਈਡ ਆ ਗਿਆ ਭਰਤਗੜ੍ਹ ਤੋਂ ਲੰਗਰ, ਹੁਣ ਲਾਈਨਾਂ ਉੱਧਰ ਲੱਗ ਗਈਆਂ। ਲੋੜਵੰਦਾਂ ਵਾਸਤੇ ਲੰਗਰ ਲਾਇਆ ਹੋਇਆ ਸੀ ਇੱਥੇ। ਲੱਸੀ ਇਹ ਤਾਂ ਆਪਣੇ ਬੰਦੇ ਦੀ ਲਾਈਨ ਲਾਤੇ ਤੁਸੀਂ,
ਸਮਾਪਤ ਹੀ ਨਵਾਂ ਲੰਗਰ ਲੱਗਿਆ ਉੱਧਰ। ਬਾਈ ਅਸੀਂ ਥੋੜੇ ਥੱਕ ਗਏ, ਇਹ ਤਾਂ ਆਪਣੇ ਮੱਥ ਥੋੜੀ ਰੱਖ ਲਈ ਤੀ ਅਸੀਂ।
ਥੱਕ ਗਏ ਹੈਂ। ਅੱਛਾ,
ਇਹ ਠੰਡ ਗਰਮੀ ਬਹੁਤ ਆ, ਗਰਮੀ ਪੈ ਗਈ।
ਆਪਣੇ ਆਪਣੇ ਗਲਾਸ ਲੈ ਕੇ ਆਏ।
ਗੱਡੀਆਂ ਬੈਕ ਹੋ ਰਹੀਆਂ ਨੇ। ਇਹਦਾ ਡਾਕਟਰ ਸਾਹਿਬ ਦੀ ਗੱਡੀ ਭਾਈ, ਬਹੁਤ ਵੱਡੀ ਸੇਵਾ, ਭੁੱਖੇ ਨੂੰ ਰੋਟੀ ਖਵਾਉਣੀ। ਚੱਲ ਵੀ ਚੱਲ, ਚੱਲੀਏ ਬਈ। ਉਹ ਦੇਖੀ, ਇਹ ਤਾਂ ਸੀਸਾ ਨਾਲ ਲਾ ਲਈ ਨਾਲ। ਹੁਣ ਅਸੀਂ ਚੰਡੀਗੜ੍ਹ ਨੂੰ ਅਲਵਿਦਾ ਕਹਿ ਚੱਲੇ ਆ ਤੇ ਉਹ ਸਾਹਮਣੇ ਲਿਖਿਆ ਜੀ ਫੇਰ ਆਉਣਾ ਜੀ, ਆਵਾਂਗੇ ਜੀ ਫੇਰ। ਐਦਾਂ ਮਹਾਰਾਜ ਸਾਡੇ ਡਿਊਟੀਆਂ ਲਾਉਂਦਾ ਰਹੇ, ਲੰਗਰ ਛਕਾਉਂਦੇ ਰਹੀਏ ਅਸੀਂ ਭਾਈ। ਨਿਊ ਚੰਡੀਗੜ੍ਹ ਬਣਨ ਲੱਗਿਆ ਭਾਈ, ਨਿਊ ਚੰਡੀਗੜ੍ਹ welcome ਹੋਊਗਾ ਤੁਹਾਡਾ। ਆਹ ਲਿਖਿਆ ਜੀ, ਨਿਊ ਚੰਡੀਗੜ੍ਹ ਆਉਣ ਦਾ ਆਪ ਦਾ ਸਵਾਗਤ ਹੈ ਜੀ।
ਵੈਸੇ ਨਹੀਂ ਚੰਡੀਗੜ੍ਹ
ਤੁਹਾਨੂੰ ਫਿਰ ਚਾਹ ਪਿਲਾਈ ਜਾਵੇ, ਘੈਂਟ ਘੈਂਟ ਜੀ। ਆ ਜਾਓ। ਆ ਗਏ ਜੀ ਇਹ ਸਰਪੰਚ ਢਾਬੇ, ਬਹੁਤ ਵਧੀਆ ਚਾਹ ਪਿਲਾਉਂਦਾ ਬਾਈ ਇਹ ਜੀ। ਸਾਹਮਣੇ ਸਰਪੰਚ ਢਾਬਾ, ਆ ਜਾਓ ਜੀ। ਆ ਗਈ ਸਾਡੀ ਗੁੜ ਵਾਲੀ ਚਾਹ, ਗੁੜ ਨਾਲ ਥੋੜਾ ਜਿਹਾ ਬ੍ਰੇਕਫਾਸਟ ਵੀ ਆ ਗਿਆ।
ਕਰਦਾ ਫੇਰ
ਮੈਂ ਲੱਗ ਗਿਆ, ਕਹਿੰਦਾ ਚੀਜੀ ਦਵਾ, ਫਿਰ ਦਵਾਈ ਚੀਜੀ ਫਿਰ।
ਦਵਾਤੀ ਜੀ ਜੀ ਦਵਾਤੀ।
ਸ਼ੁਕਰੀਆ ਬਾਈ ਤੁਹਾਡਾ। ਏਜੰਸੀ 'ਚ ਗੱਡੀ ਚੱਕੀ ਹੈ, ਗੱਡੀਆਂ ਖੜੀਆਂ ਸਾਰੀਆਂ। ਗੱਡੀ ਤਾਂ ਜੀ ਮਿਲ ਗਈ ਆਪਣੀ, ਗੇਟ ਪਾਸ ਮਿਲ ਗਿਆ। ਮਾਰੀਏ ਸਲਫ ਤੇ ਚਲੀਏ। ਇਹ ਨਾ ਦੋ ਕੁ ਦਿਨ ਪਹਿਲਾਂ ਗੱਡੀ ਦਾ ਨਾ ਜਿਹੜਾ ਇੰਜਨ ਆਇਲ ਹੈ ਉਹਦਾ ਸੈਂਸਰ ਆਉਣ ਲੱਗ ਗਿਆ ਸੀ ਤੇ ਵੀ ਗੱਡੀ 'ਚ ਇੰਜਨ ਆਇਲ ਘਟ ਗਿਆ। ਮੈਂ ਕਿਹਾ ਤਾਂ ਬਹੁਤ ਵੱਡੀ ਪ੍ਰੋਬਲਮ ਹੋ ਗਈ ਗੱਡੀ 'ਚ ਵੀ ਜੇ ਇੰਜਨ ਆਇਲ ਘਟਿਆ। ਨਵੀਂ ਗੱਡੀ ਹਲੇ ਗਾਰੰਟੀ ਹੈਗੀ ਆ, ਦੋ ਹਜ਼ਾਰ ਛੱਬੀ ਤੱਕ ਇਹਦੀ ਗਾਰੰਟੀ ਹੈ। ਇਹ ਤਾਂ ਬੜਾ ਚੱਕਰ ਖੜਾ ਹੋ ਗਿਆ। ਪਰ ਉਹਦਾ ਜਿਹੜਾ ਸੈਂਸਰ 'ਚ ਪ੍ਰੋਬਲਮ ਸੀ, ਫਿਰ ਕੂਲੈਂਟ ਸਾਰਾ ਲੀਕ, ਤੇਲ ਵਿੱਚ ਕੂਲੈਂਟ ਨਿਕਲ ਗਿਆ ਤਾ ਸਾਰਾ। ਉਹ ਇੱਕ ਵਿੱਚ ਨਾ ਥੱਲੇ ਇੱਕ ਬੁਸ਼ ਜਿਹਾ ਪੈਂਦਾ ਸੀ, ਉਹ ਪਾਇਆ ਫਿਰ ਇਹਨਾਂ ਨੇ। ਤੇ ਮੈਂ ਇਹਨੂੰ ਪਾਸ ਦਊਂਗਾ। ਇਹ ਗੱਡੀ ਨੂੰ ਤੀਜੀ ਵਾਰ ਚਾਂਸ ਹੋ ਲਿਆ। ਆ ਲਓ ਜੀ ਗੇਟ ਪਾਸ ਜੀ। ਤੇ ਇਹ ਤੀਜੀ ਵਾਰ ਹੋ ਲਿਆ ਗੱਡੀ ਦਾ ਇਹ। ਗੱਡੀ ਹੁਣ ਕੱਢਦੀ ਹੈ। ਹੁਣ ਗੱਡੀ ਜਿਹੜੀ ਫਾਈਵ ਸੀਟਰ ਆ ਗਈ ਉਹ ਲਈਏ, ਦੇਖਾਂਗੇ ਪਹਿਲਾਂ ਫਾਈਵ ਸੀਟਰ ਕਦ ਕੁ ਤੱਕ ਆਉਂਦੀ ਹੈ। ਉਹਦਾ ਟਾਈਮ ਪੈ ਜਾਣਾ ਫਾਈਵ ਸੀਟਰ ਗੱਡੀ ਦਾ, ਜਿਹੜੀ ਥਾਰ ਹੈ ਫਾਈਵ ਸੀਟਰ ਵੀ ਕਿਆ ਰਿਵਿਊ ਉਹਦਾ, ਕਿਆ ਕੁਛ ਹੈ। ਆਪਾਂ ਜਿੱਦਣ ਪੰਦਰਾਂ ਤਰੀਕ ਨੂੰ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ ਹੋਇਆ ਇੱਥੇ, ਜਿੱਦਣ ਉਹਦਾ ਓਪਨਿੰਗ ਓਪਨਿੰਗ ਸਰਮਨਰੀ ਆ, ਉੱਦਣ ਇਹਨਾਂ ਨੇ ਇਨਵਾਈਟ ਕਰਿਆ ਹੋਇਆ। ਕਹਿੰਦੇ ਭਾਈ ਆ ਕੇ ਵੀਡੀਓ ਬਣਾਉਣੀ। ਮੈਂ ਕਿਹਾ ਮੈਂ ਤਾਂ ਆਪ ਚਾਹਵਾਨ ਆ, ਆਵੇ ਤਾਂ ਸਹੀ, ਦੇਖਾਂਗੇ ਤੁਹਾਡੀ ਕਿਹੜੀ ਫਾਈਵ ਸੀਟਰ ਗੱਡੀ ਆ ਰਹੀ ਹੈ। ਜਾਂ ਤਾਂ ਫਿਰ ਉਹਨੇ ਸਾਰੀਆਂ ਸਕਾਰਪੀਓ ਐਨ ਉਹਨੂੰ ਸਾਰੀਆਂ ਫੇਲ ਕਰਤੀਆਂ, ਜਾਂ ਫਿਰ ਥੱਲੇ ਥੱਲੇ, ਜਾਂ ਫਿਰ ਬੱਲੇ ਬੱਲੇ। ਇਹ ਹੁਣ ਆਏ ਤੇ ਪਤਾ ਲੱਗੂਗਾ। ਵੀਡੀਓ ਲੀਕਸ ਨਿਕਲੇ ਬਹੁਤ ਆਈਆਂ। ਜਿਹੜੀ ਬਲੈਰੋ ਗੱਡੀ ਦੀ ਆ ਰਹੀ ਸ਼ਾਇਦ ਜਿਹੜੇ ਵੱਡੇ ਗੱਡੀਆਂ ਲੈਣ ਦੇ ਸ਼ੌਕੀਨ, ਚਲਾਉਣ ਦੇ ਸ਼ੌਕੀਨ ਆ, ਬਲੈਰੋ ਗੱਡੀ ਨਹੀਂ ਹੈਗੀ ਜਿਹੜੀ, ਉਹ ਮੈਂ ਇਹਨੂੰ ਫੋਨ ਕਰਕੇ ਪੁੱਛਿਆ, ਕਹਿੰਦਾ ਉਹ ਸਿਰਫ ਫੇਕ ਬਣਾਈ ਕਿਸੇ ਲੋਕਾਂ ਨੇ, ਅਸਲ ਗੱਡੀ ਨਹੀਂ ਹੈਗੀ ਉਹ, ਬਲੈਰ ਕੋਈ ਨਹੀਂ ਆ ਰਹੀ ਕਹਿੰਦਾ ਹੈਗਾ। ਐਵੇਂ ਕਹਿੰਦਾ ਲੋਕਾਂ ਨੇ ਉਹ ਝੂਠੀਆਂ ਵੀਡੀਓ ਬਣਾ ਬਣਾ ਕੇ ਪਾਦੇ। ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਤੇ ਬੜੀਆਂ ਚੀਜ਼ਾਂ ਬਣ ਜਾਂਦੀਆਂ। ਅੱਜ ਏ ਆਈ ਦੀ ਇੱਕ ਹੋਰ ਵਾਰਤਾਲਾਪ ਚੱਲ ਰਹੀ ਸੀ ਕਿਸੇ ਦੀ, ਕਹਿੰਦਾ ਵੀ ਉਹਦੀ ਮਦਦ ਦੇ ਨਾਲ ਬੰਦੇ ਦੀ ਉਮਰ ਤਿੰਨ ਸੌ ਸਾਲ, ਬੰਦਾ ਅਮਰੇ ਹੋ ਜਾਣਾ, ਮਰਨਾ ਹੀ ਨਹੀਂ ਹੈਗਾ, ਇੱਦਾਂ ਦੀ ਚੀਜ਼ਾਂ ਬਣ ਕੇ ਆ ਜਾਣੀਆਂ। ਕਹਿੰਦਾ ਕਈ ਤਾਂ ਮਿਲੀਅਨ ਘਰਾਣਿਆਂ ਵਾਲੇ ਜਿਹੜੇ ਬੰਦੇ ਆ ਦਸ ਦਸ ਮਿਲੀਅਨ ਡਾਲਰ ਖਰਚ ਚੁੱਕੇ ਆ ਚੀਜ਼ ਪਰ ਵੀ ਅਸੀਂ ਮਰਨਾ ਨਹੀਂ, ਅਮਰੇ ਹੋਣਾ ਅਸੀਂ। ਕਿਆ ਪਤਾ ਕਿਆ ਕਿਆ ਚੀਜ਼ਾਂ ਆ ਜਾਣੀਆਂ ਬਾਈ ਗਾਹਾਂ ਤੇ ਗਾਹਾਂ। ਕੁਦਰਤ ਨਾਲ ਖਿਲਵਾੜ ਕਰਨਗੇ ਲੱਗਦਾ ਮੈਨੂੰ। ਜੇ ਰੱਬ ਨਹੀਂ ਮਾਰਦੇ ਕਿਤੇ ਤੇ ਜਿੱਥੇ ਪਿਆ ਭੁਝਾਲੇ ਆ ਗਿਆ ਥੱਲੇ ਦੱਬ ਲਏ, ਫੇਰ ਫਿਰ ਕਿਆ ਕਰੇਗਾ? ਜਦੋਂ ਤੁਸੀਂ ਗੱਡੀ ਦੇ ਆਹ ਸੈਂਸਰ ਜ਼ਰੂਰ ਚੈੱਕ ਕਰਦੇ ਰਹੇ ਕਰੋ ਵੀ ਕੋਈ ਪ੍ਰੋਬਲਮ ਇਹਦੇ ਵਿੱਚ ਆ ਜਾਂਦੀ ਗੱਡੀ ਦੇ ਵਿੱਚ, ਗੈਸ ਸੈਂਸਰ ਕੋਈ ਪ੍ਰੋਬਲਮ। ਜਿੱਦਾਂ ਹੁਣ ਆਹ ਆ ਰਿਹਾ ਹੋਇਆ, ਇਹਦਾ ਟਾਇਰ ਦੇ ਵਿੱਚ ਇੱਕ ਚ ਹਵਾ ਨਿਕਲੀ ਜਾ ਰਹੀ ਆ, ਭਰਾ ਲੈਂਦੇ ਹਫਤਾ ਕੱਢ ਦਿੰਦੀ, ਭਰਾ ਲੈਂਦੇ ਹਫਤਾ ਕੱਢ ਦਿੰਦੀ ਆ। ਤੇ ਲਓ ਜੀ ਹੁਣ ਤੇਲ ਵਾਲੀ ਸੂਈ ਆ ਗਈ, ਕਹਿੰਦੀ ਮੇਰੇ 'ਚ ਤੇਲ ਪਵਾ, ਮੈਂ ਕੋਈ ਨਾ ਪਵਾ ਲੈਂਦੇ ਆ ਫਿਰ। ਲੈ ਇੱਥੇ ਗੱਡੀ ਖੜਾਈਏ, ਮੇਰੇ ਇੱਕ ਆਰਡਰ ਆਇਆ ਹੋਇਆ, ਮੰਗਾਇਆ ਸੀ ਆਨਲਾਈਨ। ਆਹ ਸੀ ਮੇਰਾ ਆਰਡਰ, ਐਮਾਜ਼ੋਨ ਤੋਂ ਮੰਗਾਇਆ ਸੀ। ਘਰਾਂ ਜਾ ਕੇ ਕਰ ਦਿੰਦੀ ਅਨਬਾਕਸਿੰਗ। ਆਹ ਲਓ ਜੀ, ਦੱਸੋ ਕਿਆ ਚੀਜ਼ ਹੋਊਗੀ, ਗੈਸ ਕਰੋ, ਅਨਬਾਕਸਿੰਗ ਕਰੀਏ। ਆਹ ਫੜੋ ਜੀ।
ਓਹੋ, ਸਮਝ ਗਈ ਮੈਂ।
ਸਮਝ ਗਏ?
ਹਾਂਜੀ।
ਇਹ ਖੁੱਲ੍ਹਾ ਹੀ ਪਿਆ,
ਕਿਸੇ ਨੇ ਵਰਤਿਆ ਵਾ।
ਹੈਂ ਇੱਥੇ ਕਾ ਸੋਹਣਾ ਹੈ।
ਕਿਸੇ ਨੇ ਮੋੜਿਆ ਵਾ ਨਾ ਹੋਵੇ ਜੇ ਖੁੱਲ੍ਹਾ ਏ।
ਨਹੀਂ
ਹੂੰ, ਜੇ ਖੁੱਲੀ ਚੀਜ਼ ਹੋਵੇ ਨਾ, ਮੋੜੀ ਵੀ ਹੁੰਦੀ ਹੈ।
ਨਹੀਂ ਨਹੀਂ ਖੁੱਲ੍ਹਾ ਨਹੀਂ ਹੈਗਾ। ਆਹ ਇੱਥੇ ਥੱਲੇ ਟਾਈਟ ਹੋ ਜਾਣੇ ਨੇ, ਆਹ ਲੈ, ਟਾਈਟ ਹੋ ਜਾਣੇ ਨੇ ਇੱਥੇ ਤੇ। ਆਹ ਦੇਖ, ਹੂੰ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਚੀਜ਼ ਇਹ ਮੋੜੀ ਵੀ ਹੈ ਕਿਸੇ ਨੇ।
ਦੇਖਣਾ ਕਿ ਹੋਰ ਇਹ ਤਾਂ ਹੋਰ ਨਟ ਹੋਣਾ ਕੋਈ ਇੱਥੇ। ਰੋਂਗ ਪ੍ਰੋਡਕਟ ਆ ਗਿਆ। ਇਹਦੇ ਨਾਲ ਇੱਥੇ ਇੱਕ ਬਟਨ ਹੁਣ ਨਟ ਹੁੰਦਾ, ਉਹ ਕਸਿਆ ਹੋਇਆ ਨਹੀਂ ਹੈਗਾ। ਇਹਨਾਂ ਨੇ ਇੱਥੇ ਪਾ ਕੇ ਆਏ ਤੇ ਇੱਥੇ ਪੈ ਕੇ ਇਹ ਉੱਪਰ ਨਟ ਕਸ ਹੋ ਜਾਂਦਾ ਇਹਦੇ।
ਮੈਨੂੰ ਤਾਂ ਡੱਬਾ ਵੀ ਪੁਰਾਣਾ ਲੱਗਦਾ, ਲੈ ਚੇਪੀਆਂ ਲਾ ਕੇ ਡੱਬਾ ਦਿੱਤਾ ਵਾ ਤੁਹਾਨੂੰ, ਪਟਿਆ ਵਾ ਆਹ।
ਡੱਬਾ ਉਹ ਡੱਬੇ ਤੇ ਚੱਲ ਹੁਣ ਇਹਦੇ ਵਿੱਚ ਜੇ ਕਿੱਥੇ ਇਹਦੇ ਵਿੱਚ ਇੰਨੇ ਸਮਾਨ ਕੁਰਥੁੱਲ ਪਥੁੱਲ ਹੋਏ ਜਾਂਦਾ, ਇੱਕ ਥੋੜ੍ਹੀ ਸਮਾਨ ਆਉਂਦਾ ਉਹਨਾਂ ਕੋਲ।
ਆਏ ਨਹੀਂ ਚੇਪੀ ਲੱਗੀ ਵੀ ਹੁੰਦੀ,
ਬਾਕੀ ਬਿਲਟ ਕੁਆਲਿਟੀ ਤਾਂ ਬੜਾ ਘੈਂਟ ਹੈ, ਮਜ਼ਬੂਤ ਹੈ, ਪਰ ਆਹ ਨਟ ਨਹੀਂ ਹੈਗਾ ਇਹਦਾ ਉੱਪਰਲਾ, ਇਹ ਹੁਣ ਚੇਂਜ ਕਰਨਾ ਪੈਣਾ।
ਪਰ ਨਟ ਨਹੀਂ ਹੈ ਉਹ।
ਰਿਟਰਨ ਪਾ ਦਿੰਦੇ ਹੋਣੇ। ਆਪਾਂ ਨੇ ਆਰਡਰ ਵਾਪਸ ਪਾਤਾ ਇਹ। ਤੇ ਸਭ ਤੋਂ ਵਧੀਆ ਚੀਜ਼ ਇਹਨਾਂ ਦੀ ਇਹ ਲੱਗਦੀ ਹੈ, ਜੇ ਆਨਲਾਈਨ ਤੁਹਾਡੇ ਕੋਲ ਜੇ ਗਲਤ ਚੀਜ਼ ਆ ਗਈ, ਤੁਸੀਂ ਜਦੋਂ ਉਸ ਨੂੰ ਰਿਪਲੇਸਮੈਂਟ ਕਰਦੇ ਆ ਕਰ ਸਕਦੇ ਜਾਂ ਉਸ ਆਰਡਰ ਨੂੰ ਖਤਮ ਕਰ ਸਕਦੇ ਆ। ਵਧੀਆ ਨਹੀਂ ਦੁਕਾਨਾਂ ਵਾਲਿਆਂ ਨਾਲ ਲੜੀ ਜਾਓ, ਤੁਹਾਡੀ ਚੀਜ਼ ਖਰਾਬ ਤੀ, ਇਹ ਤੀ, ਬਹੁਤ ਹੀ ਟੁੱਟ ਗਿਆ ਤੁਹਾਡਾ। ਮੈਂ ਦੀ ਅਮਾਜ਼ੋਨ ਨਾਲ ਦੀ ਆਹ ਚੀਜ਼ ਸਭ ਤੋਂ ਵਧੀਆ ਲੱਗਦੀ ਮੈਨੂੰ। ਤੁਸੀਂ ਦੇਖੋ ਚੀਜ਼ ਨਹੀਂ ਪਸੰਦ ਤੁਹਾਡੇ, ਜਦੋਂ ਵਾਪਸ ਕਰ ਦਿਓ ਉਹਨੂੰ। ਇੱਧਰ ਨੂੰ ਪੂਰਾ ਬੱਦਲ ਚੜ੍ਹ ਕੇ ਆਇਆ ਹੋਇਆ। ਆਹ ਇਹ ਸਾਡੇ ਰੋਪੜ ਸ਼ਹਿਰ ਪੈਂਦਾ। ਸਾਡੇ ਮੇਰੇ ਯਾਰ ਦੋਸਤ ਛੋਟੇ ਛੋਟੇ ਕਲਿੱਪ ਜਿੱਦਾਂ ਸਟੇਟਸ ਲਾ ਦਿੰਦੇ ਜਾਂ ਗਰੁੱਪਾਂ ਦੇ ਵਿੱਚ ਫੋਟੋ ਪਾਉਣ ਲੱਗ, ਮੀਂਹ ਪੈਂਦਾ। ਉਹ ਪਿੰਡ ਪੁੱਛਦਾ, ਕਹਿੰਦਾ ਪਿੰਡ ਮੀਂਹ ਪੈ ਰਿਹਾ। ਮੈਂ ਕਿਹਾ ਪਿੰਡ ਦਾ ਇੱਕ ਤੁਪਕਾ ਵੀ ਨਹੀਂ ਮੀਂਹ ਦਾ ਗਿਰਿਆ ਹੈਗਾ। ਕਹਿੰਦਾ ਰੋਪੜ ਦਾ ਹਨੇਰੇ ਲੈਂਦੇ ਪਏ ਮੀਂਹ ਨੇ, ਇੱਥੇ ਬਿਲਕੁਲ ਵੀ ਨਹੀਂ ਹੈਗਾ। ਆ ਜਾ ਬਾਈ, ਇੱਧਰ ਨੂੰ ਵੀ ਆ ਜਾ ਹੁਣ, ਥੋੜ੍ਹਾ ਜਿਹਾ ਪਾ ਦੇ ਥੋੜ੍ਹਾ ਜਿਹਾ। ਅੱਜ ਤਾਂ ਮੀਂਹ 'ਚ ਨਹਾਉਣ ਨੂੰ ਜੀ ਕਰਦਾ। ਕਿਸੇ ਵੀ ਟਾਈਮ ਮੀਂਹ ਆ ਸਕਦਾ। ਤੇ ਮੈਨੂੰ ਪਹਿਲਾਂ ਪਹਿਲਾਂ ਜਾ ਕੇ ਮੋਟਰ ਪਰ ਨਾ ਸਵੇਰ ਮੱਖੀ ਆ ਤੋੜ ਕੇ ਰੱਖਤੀ, ਉੱਥੇ ਭੁੱਲਿਆ ਆ, ਹੁਣ ਕੋਈ ਚੱਕ ਨਾ ਲੈ ਗਿਆ ਹੋਵੇ। ਤੇ ਨਾਲੇ ਤੁਹਾਨੂੰ ਮੋਟਰ ਦਾ ਮਨਮੋਹਕ ਵਿਊ ਦਿਖਾ ਕੇ ਆਉਂਦਾ ਚਾਰੇ ਪਾਸੇ। ਥੋੜਾ ਖੋਲ ਫੜੇ ਫੜ ਤੋੜ ਕੇ ਮੈਂ ਇੱਥੇ ਰੱਖੀ ਤੀ ਯਾਰ, ਕਰ ਗਿਆ ਗੋਲ ਕੋਈ ਭਾਈ। ਖਾਲੀ ਹੱਥ ਆਏ ਤੇ ਖਾਲੀ ਹੱਥ ਚੱਲੇ। ਹੁਣ ਕੋਈ ਲੱਭਦਾ ਵਿੱਚ ਜੇ ਮਿਲ ਜਾਵੇ, ਦੁਬਾਰੇ ਲੱਭਦਾ। ਹੁਣ ਘਰ ਤੇ ਵੀ ਗਾਲਾਂ ਪੈਣਗੀਆਂ, ਉਹਨੇ ਕਹਿਣਾ ਤੂੰ ਛੱਡ ਕੇ ਕਿਉਂ ਆਇਆ ਤਾਂ, ਤੈਨੂੰ ਪਤਾ ਨਹੀਂ ਵੀ ਉੱਥੇ ਚੋਰ ਆ ਜਾਂਦੇ ਆ ਦਿਨ ਦਿਹਾੜੇ ਚੋਰੀ। ਦੱਸ ਬਸ ਛੋਟੇ ਛੋਟੇ ਜਿਹੇ ਚੂਹੇ ਜਿਹੇ ਹੁਣ ਇੱਦੇ ਨਾਲ ਕਿਆ ਗੱਲ ਬਣਨੀ, ਕੁਛ ਵੀ ਨਹੀਂ ਬਣਨੀ ਹੈ। ਹੁਣ ਤੁਹਾਨੂੰ ਦਿਖਾਉਂਦਾ ਮੋਟਰ ਦੇ ਉੱਪਰ ਦਾ ਵਿਊ। ਚਾਰੇ ਪਾਸੇ ਗ੍ਰੀਨਰੀ ਹੀ ਗ੍ਰੀਨਰੀ, ਜਿੱਧਰ ਨੂੰ ਤੁਸੀਂ ਦੇਖੋਗੇ ਗ੍ਰੀਨਰੀ ਹੀ ਗ੍ਰੀਨਰੀ। ਆ ਥੱਲੇ ਵਾਲਾ ਵਿਊ ਆਪਣਾ, ਤੇ ਸਾਹਮਣੇ ਮੇਰੇ ਕੂਲਰ ਲੱਗੇ ਹੋਏ ਆ। ਆਹ ਇਸ ਸਾਨੂੰ ਦੇਖਣ ਤਾਂ ਐਂ ਲੱਗਦਾ ਕਿਸੇ ਜੰਗਲ 'ਚ ਖੜੇ ਹੁੰਦੇ ਆ। ਦੇਖੋ ਦੂਰ ਦੂਰ ਤੱਕ ਨੂੰ ਹਲਕੇ ਹਲਕੇ ਛਿੱਟੇ ਜਿਹੇ ਗਿਰਨ ਲੱਗ ਗਏ ਆ। ਆਹ ਦੇਖੋ ਵਿੱਚ ਵਿੱਚ ਆ ਮੀਂਹ ਦੀ ਤਿਆਰੀ ਆ। ਹੁਣ ਮੈਂ ਘਰ ਨੂੰ ਜਾਵਾਂ, ਘਰਾਂ ਜਾ ਕੇ ਦੋ ਤਿੰਨ ਗਾਲਾਂ ਸੁਣਾ ਵੀ ਤੂੰ ਸਵੇਰੇ ਕਾਹਤੇ ਨਹੀਂ ਲੈ ਕੇ ਆਇਆ, ਹੁਣ ਕਾਹਤੇ ਦੱਸਿਆ, ਚੱਕ ਕੇ ਲਿਆਉਣੀ ਸਵੇਰੇ। ਹੁਣ ਪਤਾ ਨਹੀਂ ਕਿਹੜਾ ਚੱਕ ਲੈ ਗਿਆ ਹੋਣਾ ਯਾਰ। ਚਲੋ ਕਿਸੇ ਦਾ ਤਾਂ ਮੂੰਹ 'ਚ ਪਈ, ਚਲੋ ਭਾਈ ਉਹਦਾ ਹੀ ਭਲਾ ਜਿਹਨੇ ਚੱਕੀ ਆ। ਚੋਰੀ ਹੋ ਗਈ,
ਸੱਚੀਓ ਫਿਰ ਮੈਂ ਨਹੀਂ ਪਤਾ, ਮੈਂ ਵੀਡੀਓ 'ਚ ਦੇਖ ਕੇ ਮਸਾਲਾ ਤਿਆਰ ਕਰੀ ਬੈਠੀ ਹਾਂ।
ਹੋਰ ਕਿਆ। ਮਸਾਲਾ ਵੀ ਤਿਆਰ ਕਰ ਲਿਆ। ਹੁਣ ਮੈਂ ਦੱਸ ਗਿਆ ਕਰਾਂ, ਹੁਣ ਉਹ ਹੈ ਨਹੀਂ ਤਾਂ ਉੱਥੇ ਭਈਏ ਭਈਆ ਆਉਂਦੇ ਚੱਕ ਲੈ ਕੇ ਆਉਣੇ ਆ।
ਹੈ ਅੰਦਰ ਰੱਖੇ ਹੋਗੇ ਤੁਸੀਂ?
ਤਾਂ ਫੜ ਲਓ ਝੋਲਾ। ਹੁਣ ਮੈਨੂੰ ਕਹਾਂ ਮੈਂ ਲੈ ਕੇ ਜਦ ਸਵੇਰੋਂ ਤੁਹਾਨੂੰ ਕਿਹਾ ਤਾਂ ਮੈਂ ਜਾਵਾਂ ਲੈ ਆਵਾਂ ਜਾ ਕੇ, ਜਾਂ ਪਿਰਤਪਾਲ ਚੱਲਿਆ ਤਾਂ ਡੋਲੂ ਚ ਤੁਸੀਂ ਕਿਹਾ ਡੋਲੂ ਚੱਕ ਲੈ ਪਿਰਤਪਾਲ ਜੀਰਕਪੁਰ ਤੇ ਆਇਆ ਹੋਇਆ। ਇੱਕ ਡੋਲੂ ਮੋਟਰ ਉੱਪਰ ਪਿਆ ਪਿਰਤਪਾਲ ਦਾ ਤਾਂ, ਉਹ ਜੀਰਕਪੁਰ ਤੋਂ ਆਇਆ ਹੋਇਆ ਤਾਂ, ਤੇ ਕਹਿੰਦਾ ਚੱਕ ਲਿਆ। ਮੈਂ ਜਾ ਕੇ ਲਿਆ ਮੈਂ, ਕਹਿੰਦਾ ਨਹੀਂ ਹੁਣ ਲੱਖੜੀਆਂ ਨੂੰ ਆਉਣਾ ਉਹਨੇ ਪਿਰਤਪਾਲ ਨੇ, ਉਦੋਂ ਲੈ ਜਾਊਗਾ। ਮੈਂ ਚੱਲ ਹੁਣ ਤੇ ਤੁਹਾਡੀ ਗਲਤੀ ਹੁਣ ਮੇਰੀ ਵੀ ਨਹੀਂ ਹੈਗੀ। ਮੈਂ ਚੱਲਿਆ ਤੁਸੀਂ ਚੱਲ ਚੱਕਣ
ਨਹੀਂ ਨਹੀਂ, ਜਦ ਤੁਸੀਂ ਕੀ ਇਹ ਤੋੜ ਲਈ, ਤੁਸੀਂ ਮੋਟਰਸਾਈਕਲ ਤੇ ਰੱਖਦੇ ਜਦੇ।
ਯਾਰ ਰੱਖਿਆ ਭੁੱਲਿਆ ਮੈਂ ਜਦ ਉਸ ਟਾਈਮ, ਮੈਂ ਚੱਲ ਸ਼ਾਮ ਨੂੰ ਲੈ ਆਉਂਗਾ ਜਾ ਕੇ। ਚੱਲ ਕੋਈ ਗੱਲ ਨਹੀਂ ਹੁਣ।
ਇੰਨੇ ਦਿਨਾਂ ਬਾਅਦ ਇੰਨਾ ਤੇਜ਼ ਮੀਂਹ ਦੇਖਿਆ ਆ। ਤੁਸੀਂ ਦੇਖੋ ਯਾਰ, ਪੂਰੀ ਬਰਸਾਤ ਪੈ ਰਹੀ ਆ। ਨਜ਼ਾਰਾ ਆ ਗਿਆ ਮੀਂਹ ਵਾਲੇ ਦਾ ਬਈ, ਰੱਬ ਨੇ ਸੁਣ ਲਈ। ਦੇਰ ਆਏ ਦਰੁਸਤ ਹੈ, ਬਹੁਤ ਗਰਮੀ ਸੀ। ਕਿਸੇ ਨੇ ਸੱਚ ਕਿਹਾ, ਜਦੋਂ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਉਹ ਚੀਜ਼ ਦਾ ਰੌਲਾ ਪਾ ਦਿਓ। ਮੈਂ ਗਰੁੱਪਾਂ ਦੇ ਵਿੱਚ ਬਹੁਤ ਰੌਲਾ ਪਾਇਆ, ਬਹੁਤ ਰੌਲਾ ਪਾਇਆ। ਫਿਰ ਮੇਰੇ ਇੱਕ ਦੋਸਤ ਦਾ ਮੈਸੇਜ ਆਇਆ, ਕਹਿੰਦਾ ਮੇਰੇ ਘਰ ਘੀਆ ਲੱਗੀਆਂ ਪਈਆਂ ਵੀ ਆ ਕੇ ਮੇਰੇ ਤੋਂ ਲੈ ਜਾ। ਮੈਂ ਹੁਣ ਉਹਦੇ ਕੋਲੋਂ ਚੱਲਿਆ, ਮੈਂ ਕਿਹਾ ਵਾਈਫ ਨੇ ਮਸਾਲਾ ਭੁੰਨਿਆ ਤਾਂ ਮਸਾਲਾ ਨਹੀਂ ਖਰਾਬ ਹੋਣ ਦੇਣਾ। ਇੱਕ ਮੇਰਾ ਦੋਸਤ ਰੋਪੜ ਤੋਂ ਆ ਰਿਹਾ ਤਾਂ ਕਹਿੰਦਾ ਮੈਂ ਕਿਲੋ ਘੀਆ ਫੜ ਲਿਆਉਂਦਾ। ਮੈਂ ਕਿਹਾ ਰਹਿਣ ਦੇ, ਨਾ ਲੈ ਕੇ ਆਈ। ਹੁਣ ਮੈਂ ਕਿਹਾ ਮੈਨੂੰ ਚਾਹੀਦੀ ਤਾਜ਼ੀ, ਬਿਲਕੁਲ ਲੱਗੀ ਹੋਈ ਜਿਹੜੀ ਅਸੀਂ ਤਾਜ਼ੀ ਤੋੜੀ ਆ। ਉਹ ਕਿਆ ਪਤਾ ਕਿੰਨੇ ਦਿਨ ਦੀ ਜਿਹੜੀ ਤਾਜ਼ੀ ਟੁੱਟੀ ਨਾ ਹੋਵੇ। ਹੁਣ ਜਾ ਘੀਆ ਲੈ ਕੇ ਆਇਆ ਮੈਂ, ਤੁਸੀਂ ਤੁਹਾਡਾ ਮਸਾਲਾ ਨਹੀਂ ਖਰਾਬ ਹੋਣ ਦਿੰਦੇ ਅੱਜ। ਹੁਣ ਹੀ ਲੈ ਕੇ ਆਇਆ ਮੈਂ। ਮੈਂ ਤਾਂ ਪੂਰਾ ਦੁਬਾਰੇ ਸ਼ਰਟ ਪਾਈ ਆ, ਮੀਂਹ 'ਚ ਪੂਰਾ ਨਹਾਤਾ ਮੈਂ। ਓਏ ਹੋਏ, ਮਜ਼ਾ ਪੂਰਾ ਆਇਆ ਅੱਜ ਤਾਂ ਬਈ ਨਹਾਉਣ ਦਾ। ਚੱਲੀਏ ਹੁਣ ਦੇਖੀਏ ਜਾ ਕੇ ਘੀਆ ਲੈ ਕੇ ਆਈਏ। ਦੋ ਰੰਗਾ ਪਾਣੀ, ਐ ਸਾਈਡ ਤੇ ਮਿੱਟੀ ਰੰਗਾ ਪਾਣੀ ਯਾਰ, ਐ ਸਾਈਡ ਤੇ ਜ਼ਿਆਦਾ ਮੈਲਾ ਜਾ ਰਿਹਾ। ਦੋਨੇ ਇਕੱਠੇ ਹੋ ਕੇ ਵਿੱਚ ਜਾ ਰਿਹਾ। ਦੇਖੋ ਪਾਣੀ ਦੇ ਪਾਣੀ ਦੇਖੋ ਇੱਧਰ।
ਹਾਂ, ਇੱਕ ਕਿਹਾ ਜੀ, ਇੱਕ ਕਿਹਾ ਜਾ।
ਹਾਂ, ਤੇ ਮੈਂ ਜਾ ਕੇ ਲੈ ਕੇ ਆਵਾਂ। ਉਹ ਨਿਕਲੇ ਡਾਕਟਰ ਸਾਹਿਬ।
ਘੀਆ ਨਾਲ ਧੋਖਾ ਹੋ ਗਿਆ।
ਕੀ ਹੋ ਗਿਆ?
ਘੀਆ ਤੋੜ ਤੋੜ ਤੋੜਤੀ ਇਹਨਾਂ ਨੇ, ਪਹਿਲਾਂ ਵੰਡਤੀਆਂ।
ਵੰਡਦੇ ਆ।
ਇੰਨੀ ਕੀ ਯਾਰ ਰਹੀ।
ਲਾ ਯਾਰ ਦੱਸ ਸਾਨੂੰ ਧੋਖੇ ਦੇ।
ਹਾਂ, ਆ ਵੀ ਮੈਂ ਇੱਥੇ ਤੋੜੀ ਹੁਣ।
ਹੈਂ,
ਚੱਲ
ਮੈਂ ਇੰਨੀ ਕੁ ਨਾਲ ਸਰਜੂ।
ਤੇਰੇ ਜੋਗਾ ਸਰ ਜਾਣਾ ਕਰਦੇ ਹੈਗੇ,
ਅੱਜ ਮੈਂ ਮੋਟਰ ਪਰ ਤੋੜੀ ਤੀ ਯਾਰ।
ਬਸ ਸਰ ਜਾਣਾ। ਕੱਲ ਨੂੰ ਉਹ ਛੋਟੀ ਛੋਟੀਆਂ ਬਹੁਤ ਆ, ਇਹੀ ਜਿਹੀਆਂ ਕੱਲ ਤੱਕ ਸਵੇਰੇ ਤੱਕ ਤਾਂ ਹੋ ਜਾਣੀਆਂ ਉੱਪਰ।
ਚੱਲ ਕੋਈ ਨਹੀਂ। ਹਾਂ, ਸਵੇਰ ਤੱਕ ਤਾਂ ਹੁਣ ਚਾਹੀਦੀ ਤਾਂ ਹੁਣ ਤੀ ਦੇਖ ਲੈ ਕਦਾ ਚੂਹਾ ਕੋਠੇ 'ਤੇ ਚੜ੍ਹ ਕੇ ਦੇਖ।
ਫਿਰ ਮੈਂ ਹੈ ਨਹੀਂ ਹੋਰ, ਮੈਂ ਲੱਭ ਕੇ ਆਇਆ ਉੱਪਰ।
ਹਾਂ ਹਾਂ, ਉਹ ਇੰਨੇ ਨੇ
ਆਹ ਤੇ ਪਾਣੀ ਦਾ ਭਰਿਆ ਵਾ। ਆਹ ਦੇ ਹੋਰ ਤਾਂ ਇੰਨੀ ਇੰਨੇ ਇੰਨੇ ਲੈ ਕੇ ਆ ਸਾਰੀਆਂ, ਇਹੀ ਜਿਹੀਆਂ ਅੱਠ ਦਸ ਇੰਨੀਆਂ ਇੰਨੀਆਂ ਹੋਈਆਂ ਕੋਠੇ ਪਰ।
ਤੋੜਦੇ ਹੋਏ ਜਾਣੇ ਉੱਪਰ ਕੋਠੇ ਵਿੱਚ ਉਹ ਬਣ ਜਾਊ ਮੇਰਾ ਕਿੱਲੋ ਖੰਡ ਤਾਂ ਘਰ ਪੂਰੀ।
ਇਹਨੂੰ ਕਿ ਇੰਨੇ ਨੂੰ ਕਿਆ ਕਰੂੰਗਾ
ਚੜ੍ਹ ਜਾ ਉੱਪਰ।
ਕਿਲੋ ਯਾਰ ਭਾਣਜੇ ਨੂੰ।
ਨਿਆਣੇ ਨਹਾਉਂਦੇ ਆ?
ਹੋਰ ਮੀਂਹ ਪਵਾ ਦਈਏ, ਹੋਰ ਚਾਹੀਦਾ ਹੈ? ਚਲੋ ਕਹੋ ਕਿ ਰੱਬਾ ਰੱਬਾ ਮੀਂਹ ਬਰਸਾ, ਬੋਲੋ।
ਰੱਬਾ ਰੱਬਾ ਮੀਂਹ।
ਬਾ ਹੁਣ ਬਰਸਾ ਬਰਸਾਊਗਾ ਫਿਰ, ਤਿਆਰ ਰਹੋ ਫਿਰ ਨਹਾਉਣੇ ਨੂੰ। ਬੜੀ ਜੱਦੋ ਜਹਿਦ ਤੋਂ ਬਾਅਦ ਘੀਆ ਦੀ ਸਬਜ਼ੀ ਫਿਰ ਬਣੇ ਗਈ ਭਾਈ। ਅਰੇ ਥੋੜ੍ਹੀ ਜਿਹੀ ਅੱਧੀ ਸੀਟੀ ਹੋਰ ਮਰਾ ਦਿਓ ਇਹਨੂੰ, ਇਹਦੇ ਘੋਲੀ ਨਹੀਂ ਪੂਰੀ ਚੰਗੀ ਤਰ੍ਹਾਂ।
ਹਾਂਜੀ ਹਾਂ, ਮੈਂ ਦੇਖਦੀ ਹਾਂ। ਇੱਕ ਸੀਟੀ ਹੋਰ ਲਾ ਦਾਂਗੀ।
ਇੰਨੀ ਜੱਦੋ ਜਹਿਦ ਵਾਲੀ ਘੀਆ ਤਾਂ ਖਾਣੀ ਚਾਹੀਦੀ ਆ। ਬਹੁਤ ਸਵਾਦ ਘੀਆ ਦੀ ਸੀਟੀ ਵੱਜ ਗਈ। ਮੈਂ ਘੋਲੀ ਨਹੀਂ ਦੀ ਹਾਲੇ ਸਬਜ਼ੀ, ਥੋੜ੍ਹੀ ਜਿਹੀ ਕੱਚੀ ਦੀ, ਪੰਜ ਜਾਂ ਪੰਜ ਕੁ ਪਰਸੈਂਟ ਕੱਚੀ ਦੀ ਥੋੜ੍ਹੀ ਜਿਹੀ, ਬਾਕੀ ਓਵਰਆਲ ਬਣੀ ਸੀ, ਬਸ ਭਾਫ ਨਾਲ ਹੀ ਬਣਾਈ ਜਾਣੀ ਸੀ। ਤੇ ਮਹਿਕ ਰਾਈ ਹੁਣ ਆ ਰਹੇ ਆ ਪਾਕਿਸਤਾਨ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਯਾਤਰਾ ਕਰਕੇ। ਪਰਸੋਂ ਕਰਤਾਰਪੁਰ ਸਾਹਿਬ ਗਏ ਤੇ ਉਹ, ਤੇ ਕੱਲ੍ਹ ਕੱਲ੍ਹ ਆ ਗਏ ਤੇ ਹਰਿਮੰਦਰ ਸਾਹਿਬ, ਤੇ ਅੱਜ ਉਹ ਚਾਲੇ ਪਾ ਤੇ ਉਹਨਾਂ ਨੇ ਗੁਰੂ ਘਰ ਦਰਸ਼ਨ ਕਰਦੇ ਕਰਦੇ ਤਰਨ ਤਾਰਨ ਗੋਬਿੰਦਵਾਲ ਸਾਹਿਬ ਫਿਰ ਆ ਗਏ ਉਹ। ਹੁਣ ਦੇਖਦੇ ਪਹੁੰਚਣੇ ਵਾਲੇ ਬਸ। ਲਓ ਜੀ, ਇੱਥੋਂ ਹੀ ਯਾਤਰਾ ਸ਼ੁਰੂ ਕਰੀ ਤੀ ਤੇ ਇੱਥੇ ਹੀ ਸਮਾਪਤੀ ਕਰਤੀ। ਹਾਂ, ਆ ਜਾਓ ਜੀ, ਆ ਜਾਓ। ਫਿਰ ਕਰੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲ। ਬੋਲ। ਆਓ ਸ਼ੁਕਲਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਨਾਲੇ ਪਹੁੰਚ ਗਏ ਫਿਰ ਵੀ, ਆਸ ਨਹੀਂ ਸੀ ਮੰਨ ਰਾਤ ਨੂੰ ਆਉਂਗੇ ਦਸ ਗਿਆਰਾਂ ਵਜੇ।
ਨਾ ਨਾ, ਟਰੈਕਟਰ ਬੜਾ ਭੱਜਦਾ, ਚਾਲੀ ਪੰਤਾਲੀ ਪਰ ਜਾਂਦਾ।
ਉਹ ਉਦਾਂ ਚਲੋ ਭੀੜ ਭੂੜ ਚ ਫਿਰ ਵੀ ਫਿਰ ਵੀ ਗੁਰਦੁਆਰੇ ਵੀ ਸਾਰੇ ਜਾ ਕੇ ਆਏ ਆਉਂਦੇ ਹੋਏ ਵੀ, ਕੋਈ ਨਹੀਂ ਛੱਡਿਆ ਜੀ।
ਅੱਛਾ, ਦੇਖ ਤਾਂ ਪਾਪਾ ਚੀਜ਼ੀ ਲੈ ਕੇ ਆਇਆ ਹੋਣਾ ਤੇਰਾ।
ਹੈਗੀ, ਦੇਖ ਲੈ ਚੀਜ਼ਾਂ ਪਈਆਂ।
ਚੀਜ਼ੀ ਚੀਜ਼ਾਂ ਪਈਆਂ ਵਿੱਚ ਦੇਖ।
ਉਹ ਦੇਖ ਜੇ ਹੈਗੀਆਂ, ਦੇਖ ਫੋਨ ਕੇ।
ਆ ਪਈਆਂ, ਆ ਪਈਆਂ ਟੌਫੀਆਂ। ਲੈ ਭਾਈ, ਆਪਣੇ ਘਰਾਂ ਪੁੱਜੇ ਸੁੱਖੀ ਸੰਦੀ। ਆ ਵੀ ਗਿਆ, ਮੌਸਮ ਠੰਡਾ ਕਰਾ ਦੇ। ਕੀ ਮੂਹਰੋਂ ਮੋਟਰਸਾਈਕਲ ਆਉਂਦਾ? ਹਾਂ, ਆ ਗਿਆ ਵੀਰਾ। ਹਾਂ। ਲਓ ਜੀ, ਆ ਗਿਆ ਤੇਰਾ ਸਾਹਿਬਜ਼ਾਦਾ।
ਵਧੀਆ ਰਹੀ ਯਾਤਰਾ? ਚਲੋ ਵਧੀਆ।
ਚੱਲ
ਹਾਂ, ਬੂਟ ਹੈ।
ਤੇਰੇ ਬਾਅਦ ਕੱਪੜੇ ਆ ਗਏ ਹੁਣ ਧੋਣ ਵਾਸਤੇ।
ਹਾਂਜੀ, ਕੱਲ ਤੁਸੀਂ ਲੈ ਆਏ, ਅੱਜ ਮੈਂ ਲੈ ਆਇਆ।
ਹਾਂ, ਖਾਣ ਨੂੰ ਕਿ ਲਿਆ ਭਾਈ?
ਚੱਲ
ਕੁਛ ਵੀ ਨਹੀਂ, ਪ੍ਰਸ਼ਾਦ।
ਸਾਨੂੰ ਪ੍ਰਸ਼ਾਦ।
ਅੱਛਾ, ਉਹ ਲਿਆਂਦਾ ਉੱਧਰ ਤੇ ਸੋਨ ਪਾਪੜੀ ਜੀ ਕਿਆ ਕਹਿੰਦੇ ਹੁੰਦੇ ਆ।
ਵਧੀਆ ਰਹੀ ਮੈਂ ਕਿਹਾ।
ਬਹੁਤ ਵਧੀਆ ਰਹੀ। ਉਹ ਡਾਲਰ ਨਹੀਂ ਚੱਲਿਆ ਉਹਦਾ।
ਕਿਹਦਾ?
ਦਸ ਡਾਲਰ।
ਕਿਉਂ?
ਉਹ ਪੁਰਾਣਾ ਦਾ
ਫਿਰ
ਫਿਰ
ਹਜ਼ਾਰ ਦਾ ਤੋੜਾਉਣਾ ਮੈਨੂੰ।
ਸੋਨ ਪਾਪ ਕਿਆ ਕਹਿੰਦੇ, ਸੋਨ ਪਾਪੜੀ ਪਤਾ ਨਹੀਂ ਕਿਆ ਕਹਿੰਦੇ ਇਹਨੂੰ। ਵਾਹ, ਕਿੰਨਾ ਵਧੀਆ ਬਈ, ਵਾਹ ਬਈ ਵਾਹ।
ਪੁਰਾਣਾ ਨੋਟ ਆ ਕਹਿੰਦੇ।
ਬਹੁਤ ਹੈਵੀ ਹੁੰਦਾ ਇਹ।
ਲਿਖਿਆ ਵਾ ਤੁਹਾਡੇ ਉੱਪਰ।
ਇਹ ਇੰਨਾ ਕੁ ਥੋੜ੍ਹੀ ਇੱਕ ਟਿੱਕੀ ਜਿਹੀ ਮਸੀ ਹੁੰਦੀ, ਬਹੁਤ ਹੈਵੀ ਬਣਿਆ ਹੁੰਦਾ ਇਹ। ਜੇ ਸੁੱਖ ਹੈ ਤੇ ਨਾਲ ਦੁੱਖ ਵੀ ਹੈ। ਉਹ ਪਤਾ ਕਿਉਂ? ਲਾਈਟ ਭੱਜੀ ਹੋਈ, ਹਾਲੇ ਤੱਕ ਆਈ ਨਹੀਂ। ਵੈਸੇ ਇਨਵੇਟਰ ਹੈਗਾ, ਅਸੀਂ ਕਹਿੰਦੇ ਇਨਵੇਟਰ ਰਾਤ ਨੂੰ ਦਸ ਗਿਆਰਾਂ ਵਜੇ ਚਲਾਈਏ ਅਤੇ ਸਵੇਰੇ ਛੇ ਸੱਤ ਵਜੇ ਤੱਕ ਟਾਈਮ ਕੱਢ ਦੂਗਾ। ਵੀ ਹਾਲੇ ਤੱਕ ਜਦ ਤੱਕ ਹਾਲੇ ਬਾਹਰ ਦਾ ਨਜ਼ਾਰਾ ਲੈਂਦੇ ਆ।
ਆਏ ਤਾਂ ਠੰਡੀ ਮੌਸਮ ਹੈ।
ਠੰਡਾ ਤਾਂ ਠੰਡਾ ਮੌਸਮ ਤਾਂ। ਅਤੇ ਹਾਂ, ਇੱਕ ਤੁਹਾਨੂੰ ਚੀਜ਼ ਹੋਰ ਦੱਸਣਾ ਚਾਹੁੰਦਾ, ਹੁਣ ਸਾਡੇ ਮੱਛਰ ਨਹੀਂ ਲੜ ਰਿਹਾ, ਉਹ ਪਤਾ ਕਿਉਂ? ਦਿਖਾਇਓ ਮਾੜਾ ਜਿਹਾ।
ਇਹ ਵਾਲਾ।
ਆਹ ਜਿਹੜਾ ਮੈਂ ਸਾਰੇ ਜਿਵੇਂ ਸਾਰਿਆਂ ਵੱਲੋਂ ਛਿੜਕ ਦਿੰਦਾ, ਮਿੰਟ ਕੁ ਬਾਅਦ ਐਂ ਘੁਮਾ ਦਿੰਦਾ ਚਾਰੇ ਪਾਸੇ, ਇਹਦੀ ਖੁਸ਼ਬੂ ਨਾਲ ਫਿਰ ਆਉਂਦਾ ਨਹੀਂ ਹੈਗਾ। ਲੱਤਾਂ ਲੁੱਤਾਂ ਮਾਰਾ ਮੇਰੇ ਕੋਈ ਨਹੀਂ ਆਇਆ ਹੈਗਾ, ਬਾ ਆਉਂਦਾ ਫਿਰ ਜਦ ਦੇਖਿਆ ਟੀ ਟੀ ਜੀ ਕਰ ਲੱਗ ਜਾਂਦਾ, ਤਾਂ ਫਿਰ ਇੱਕਦਮ ਪ੍ਰੈਸ਼ਰ ਜਿਹਾ ਮਾਰ ਦਈਦਾ। ਚੱਲ ਇਹਦੇ ਮੁਸਕ ਜਿਹੇ ਨਾਲ ਆਉਂਦਾ ਨਹੀਂ ਹੈਗਾ, ਮੁਸਕ ਇਹਦੇ ਖੁਸ਼ਬੂ ਨਾਲ, ਇਹਦਾ ਮੁਸਕ ਹੋਰ ਹੁੰਦਾ, ਖੁਸ਼ਬੂ ਹੋਰ ਹੁੰਦੀ ਹੈ। ਅਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਅੱਜ ਦੀ ਵੀਡੀਓ ਇੱਥੇ ਤੱਕ ਸੀ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਅਤੇ ਤੁਸੀਂ ਜਿਹੜੀ ਪਿਛਲੀਆਂ ਇੱਕ ਦੋ ਵੀਡੀਓ 'ਤੇ ਬਹੁਤ ਜ਼ਿਆਦਾ ਪ੍ਰੇਮ ਦਿੱਤਾ, ਅਤੇ ਹੁਣ ਵੀ ਬਸ ਲਾਈਟ ਦੀ ਵੇਟ ਹੈ, ਅਤੇ ਮੈਂ ਵੀ ਥੋੜ੍ਹਾ ਜਿਹਾ ਇੱਧਰ ਕੰਮ ਕਰ ਰਿਹਾ ਹਾਂ, ਥੋੜ੍ਹਾ ਜਿਹਾ ਕੰਮ ਕਰ ਲਈਏ। ਧੰਨਵਾਦ ਜੀ। ਅੱਜ ਬਹੁਤ ਮੀਂਹ ਪਿਆ, ਮੀਂਹ ਦਾ ਸੁੱਖ ਆਇਆ, ਲਾਈਟ ਭੱਜੀ ਦਾ ਦੁੱਖ। ਚਲੋ ਕੋਈ ਨਹੀਂ, ਫਿਰ ਵੀ ਐਡੀ ਕੋਈ ਗੱਲ ਨਹੀਂ, ਸੁੱਖ ਦੁੱਖ ਨਾਲੇ ਚੱਲਦੇ ਰਹਿੰਦੇ, ਐਡਾ ਦੁੱਖ ਵੀ ਨਹੀਂ ਲਾਈਟ ਦਾ ਕੋਈ ਐਡਾ ਨਹੀਂ ਹੈ, ਪਰ ਮੱਛਰ ਲੜ ਰਿਹਾ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੈ।